ਵੀ ਜੀ ਸਰ, ਸਿਲੰਡਰ ਦੇਖ ਲਾ ਸਰ, ਦੇਖ ਹੁਣ ਸਾਡੇ ਵਰਗੇ ਕੰਮ ਕਰਦੇ ਨੇ, ਹਜ਼ਾਰ ਰੁਪਈਆ ਲੈਂਦੇ ਹਾਂ, ਅੱਠ ਹਜ਼ਾਰ ਦਾ ਤਾਂ ਸਿਲੰਡਰ ਹੀ ਵਗ ਜਾਂਦਾ।
ਠੀਕ ਹੈ ਜੀ, ਅੱਛਾ ਜੀ।
ਬੱਚਿਆਂ ਨੂੰ ਕੀ ਖਵਾਵਾਂਗੇ ਘਰੇ?
ਠੀਕ ਹੈ ਜੀ।
ਅਗਲਾ ਦੋ ਦੋ ਘੰਟੇ ਲਵਾ ਲੈਂਦਾ, ਅਗਲੇ ਘਰੇ ਕੰਮ ਕਰਨ ਜਾਂਦੇ ਹਾਂ ਝਾੜੂ ਪੋਚਿਆਂ 'ਚ।
ਠੀਕ ਹੈ।
ਦੇਖ ਦੇਖ ਬੱਚਿਆਂ ਨੂੰ ਕੋਈ ਕਦੇ ਕ ਚੱਪਲ ਵੀ ਨਹੀਂ ਕਦੀ ਵੀ, ਵੈਸੇ ਆਪਾਂ ਨੂੰ ਨਹੀਂ ਕੋਈ ਦੇ ਦਿੰਦਾ ਤਾਂ ਪਾ ਲੈਂਦੇ, ਨਹੀਂ ਫਿਰ ਐਂ ਵੀ ਵੈਸੇ।
ਤੁਸੀਂ ਇੰਟਰਨੈਟ ਦੀ ਗੱਲ ਕਰਦੇ ਸੀ।
ਹਾਂਜੀ, ਨੈੱਟ ਵਾਸਤੇ ਦੇਖ ਤਿੰਨ ਸੌ ਰੁਪਏ ਦਾ ਨੈੱਟ ਹੋ ਰਿਹਾ ਸਰ। ਜੇ ਆਪਣੇ ਕੋਲ ਤਿੰਨ ਸੌ ਰੁਪਇਆ ਪਵਾਵਾਂਗੇ ਆਪਾਂ ਉਹ 'ਚ ਨੈੱਟ 'ਚ ਤਾਂ ਨੈੱਟ ਆਊਗਾ, ਨਹੀਂ ਬੱਚਿਆਂ ਦਾ ਕੰਮ ਵੀ ਦੇਖੋ ਉਸੇ ਤਰ੍ਹਾਂ ਦਾ ਕੰਮ ਕਿੱਥੋਂ ਆਊਗਾ ਜੇ ਨੈੱਟ ਨਹੀਂ ਪਵਾਵਾਂਗੇ ਆਪਾਂ ਸਰ।
ਮੋਬਾਈਲ ਨਹੀਂ ਚੱਲਦਾ, ਹਾਂ।
ਉਮੀਦ ਇਹੀ ਰੱਖਦੇ ਹਾਂ ਭਾਈ, ਹੁਣ ਬਿਮਾਰ ਤਾਂ ਰਹਿੰਦੇ ਹੀ ਆ, ਸਭ ਨੂੰ ਪਤਾ ਵੀ ਦੁਨੀਆ ਅੱਜ ਕੱਲ੍ਹ ਬਿਮਾਰ ਹੀ ਆ, ਵੀ ਇਹਨਾਂ ਦਾ ਹੁਣ ਮਤਲਬ ਇਲਾਜ ਵੀ ਹੋਣਾ ਚਾਹੀਦਾ, ਸਰਕਾਰ ਕਰਨ ਕਰੇ ਨਾ। ਅਤੇ ਮਰੀਜ਼ ਨੂੰ ਤਾਂ ਹਰ ਇੱਕ ਚੀਜ਼ ਦੀ ਲੋੜ ਪੈਂਦੀ ਆ, ਠੀਕ ਆ। ਵੀ ਹੁਣ ਲਾ ਚੁੱਲ੍ਹੇ ਤੋਂ ਸਿਲੰਡਰ ਤੱਕ ਅਤੇ ਰਸੋਈ ਦਾ ਸਮਾਨ, ਦਾਲ ਤੋਂ ਲੈ ਕੇ ਆਪਣਾ ਸਬਜ਼ੀ ਤੱਕ ਕਿੰਨੀ ਮਹਿੰਗਾਈ ਆ, ਅਤੇ ਇਹ ਵੀ ਥੋੜ੍ਹੀ ਘੱਟ ਹੋਣੀ ਚਾਹੀਦੀ ਆ। ਅਤੇ ਗਰੀਬ ਲੋਕ ਤਾਂ ਤੁਹਾਨੂੰ ਪਤਾ ਵੀ ਵਿਚਾਰੇ ਕਮਾਉਂਦੇ ਘੱਟ ਨੇ, ਖਾਣ ਵਾਲੇ ਜ਼ਿਆਦੇ ਨੇ। ਠੀਕ ਆ, ਸਹੀ ਗੱਲ ਆ। ਮੈਂ ਤਾਂ ਇੱਕੋ ਗੱਲ ਕਹਿੰਦੀ ਹਾਂ, ਮੇਰਾ ਤਾਂ ਇੱਕੋ ਹੀ ਬੇਟਾ ਕਮਾਉਣ ਵਾਲਾ। ਦੇਖੋ, ਅਸੀਂ ਹੈਗੇ ਸੁੱਖ ਨਾਲ ਪੰਜ ਛੇ ਜੀ, ਅਤੇ ਹੁਣ ਮਹੀਨਾ ਹੋ ਗਿਆ ਉਹਨੂੰ ਘਰੇ ਬੈਠੇ ਨੂੰ, ਮਹੀਨਾ ਕਿ ਦੋ ਮਹੀਨੇ ਹੋ ਗਏ, ਕੰਮ ਉਹਦਾ ਬਿਲਕੁਲ ਠੱਪ ਆ। ਦਸ ਘਰ ਵਾਲਾ ਮੇਰਾ ਮਤਲਬ ਕਿ ਆਪਣਾ ਦਾ ਮਰੀਜ਼ ਆ, ਆਪਣਾ ਇਹਦਾ ਕੈਂਸਰ ਦੇ ਮਰੀਜ਼ ਨੇ, ਉਹ ਕਮਾ ਨਹੀਂ ਸਕਦੇ ਵਿਚਾਰੇ।
ਆਪਾਂ ਦੇਖਦੇ ਹਾਂ ਵੀ ਬੀਮੇ ਹੋਣੇ ਚਾਹੀਦੇ ਨੇ, ਸਿਹਤ ਬੀਮੇ।
ਹਾਂਜੀ ਹਾਂਜੀ, ਸਿਹਤ ਬੀਮਾ ਹੋਣਾ ਚਾਹੀਦਾ ਜੀ, ਜਿੱਥੋਂ ਮਤਲਬ ਕਿ ਆਪਾਂ ਨੂੰ ਸਹੂਲਤ ਮਿਲ ਸਕੇ।
ਇਹ ਤਾਂ ਸਾਨੂੰ ਸਾਰੀਆਂ ਚੀਜ਼ਾਂ ਦੀ ਲੋੜ ਹੈ ਕਿ ਉਹ ਸਾਡੇ ਬੱਚੇ ਵੀ ਪੜ੍ਹਦੇ ਨੇ, ਉਹਨਾਂ ਦੀ ਪੜ੍ਹਾਈ ਦਾ ਵੀ ਔਖਾ ਅਤੇ ਆਟੋ ਵਾਲੇ ਦੀ ਅਗਲੀ ਫੀਸ ਵੀ ਨਹੀਂ ਦੇ ਸਕਦੇ। ਸਾਡੇ ਬੱਚੇ ਤੁਰ ਕੇ ਵੀ ਆਉਂਦੇ ਨੇ। ਵੀ ਗਰੀਬੀ ਇੰਨੀ ਫੈਲਰੀ ਪਈ ਹੈ ਵੀ ਬੱਚਿਆਂ ਦੇ ਕੋਈ ਜੋੜਾ ਜੁੱਤੀ ਵੀ ਨਹੀਂ ਹੁੰਦਾ ਵਿੱਚ। ਬਾਕੀ ਜਿਹੜੀ ਉਹ ਖਾਂਦੇ ਨੇ ਕਿ ਕਣਕ ਵੀ ਸਾਨੂੰ ਪੰਜ ਪੰਜ ਕਿੱਲੋ ਮਿਲਦੀ ਹੈ, ਕਿ ਉਹ ਪੰਜ ਕਿੱਲੋ ਨਾਲ ਕੀ ਕਰੂਗਾ? ਕੀ ਸਰਕਾਰਾਂ ਸਾਨੂੰ ਦੇ।
ਰਸੋਈ ਦੇ ਸਮਾਨ ਦੇ ਰੇਟਾਂ ਦੇ ਬਾਰੇ ਕੀ ਕਹਿਣਾ?
ਹਾਂ, ਰੋ ਰਸੋਈ ਰਸੋਈ ਦਾ ਸਾਰਾ ਸਮਾਨ ਮਹਿੰਗਾ। ਜੇ ਕਿਸੇ ਨੇ ਕੋਈ ਘਰ ਬਣਾਉਣਾ ਜਾਂ ਕੁਛ ਵੀ ਬਣਾਉਣਾ, ਹਰ ਇੱਕ ਚੀਜ਼ ਮਹਿੰਗੀ ਹੈ। ਕੋਈ ਕੁਛ ਨਹੀਂ, ਗਰੀਬ ਲੋਕ ਕੁਛ ਨਹੀਂ ਕਰ ਸਕਦਾ।
ਗੈਸ ਸਿਲੰਡਰ ਦੇ ਰੇਟ ਬਾਰੇ ਕੀ ਕਹਿਣਾ?
ਹਾਂ, ਸਿਲੰਡਰ ਸਿਲੰਡਰ ਵੀ ਮਹਿੰਗਾ। ਕੀ ਕਰੂਗਾ? ਮਹੀਨੇ ਦੇ ਵੀਹ ਦਿਨ ਮਸਾਂ ਚੱਲਦਾ ਸਿਲੰਡਰ। ਹਾਂ, ਅਤੇ ਕਿੰਨੀ ਕੁ ਕਮਾਈ ਹੈ, ਕਿੰਨੀ ਕੁ ਮਿਹਨਤ ਕਰੂਗਾ? ਮੀ ਕੰਮ ਹੈ ਹੀ ਨਹੀਂ ਕੋਈ ਸਾਡੇ ਵਾਸਤੇ।
ਠੀਕ ਹੈ।
ਉਸ ਕੰਮ ਦੇ ਵਿੱਚ ਸਾਡੇ ਕਿੱਥੇ ਪੂਰੇ ਪਟਣਗੇ?
ਠੀਕ ਹੈ।
ਵਿੱਚ ਇਨਸਾਨ ਇਹੋ ਜਿਹੇ ਨੇ ਜਿਹੜੇ ਜਮੀ ਭੁੱਖੇ ਬੈਠੇ ਨੇ।